ਕਿ ਨਸ਼ੇ ਜਿਹੜੇ ਆ ਨੌਜਵਾਨ ਪੀੜ੍ਹੀ ਨੂੰ ਆਪਣਾ ਗੁਲਾਮ ਬਣਾ ਰਹੇ ਨੇ। ਨਸ਼ਿਆਂ ਦੀ ਦਲਦਲ ਵਿੱਚ ਫਸ ਕੇ, ਮਜਬੂਰ ਹੋ ਕਰਕੇ ਨਸ਼ੇ ਦੀ ਪੂਰਤੀ ਕਰਨ ਵਾਸਤੇ ਨੌਜਵਾਨ ਪੀੜ੍ਹੀ ਨੇ ਇੱਕ ਆਪਣਾ ਨਵਾਂ ਰਾਹ ਕੱਢ ਦਿੱਤਾ, ਜਿਹਦੇ ਵਿੱਚ ਸ਼ਹਿਰ ਦੀ ਸਾਰੀ ਦੁਨੀਆ ਪਰੇਸ਼ਾਨ ਹੋ ਰਹੀ ਹੈ। ਲੁੱਟਾਂ ਖੋਹਾਂ ਦਾ ਕੰਮ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਸਾਡੀਆਂ ਸਰਕਾਰਾਂ ਮੌਨ ਬੈਠੀਆਂ ਨੇ। ਸੋ ਮੈਂ 2009 ਦੇ ਵਿੱਚ ਚੁਣਾਵ ਲੜਿਆ ਔਰ ਚੁਣਾਵ ਦਾ ਕਾਰਨ ਹੀ ਇਹੋ ਹੀ ਸੀਗਾ ਕਿ ਨਸ਼ਾ ਮੁਕਤ ਅੰਮ੍ਰਿਤਸਰ ਪਹਿਲੋਂ ਬਣਾਇਆ ਜਾਏ। ਉਸ ਤੋਂ ਬਾਅਦ ਲੋਕਾਂ ਦਾ ਸਹਿਯੋਗ ਲੈ ਕੇ ਹੌਲੀ ਹੌਲੀ ਪੂਰੇ ਪੰਜਾਬ ਨੂੰ ਕਵਰ ਕਰਾਂਗੇ। ਸੋ ਜਿੰਨਾ ਮੈਂ ਚਾਹੁੰਦਾ ਸੀ ਓਨਾ ਸਹਿਯੋਗ ਨਹੀਂ ਮਿਲਿਆ। ਫਿਰ 9014 ਵਿੱਚ ਆਇਆ, 2014 ਦੇ ਵਿੱਚ, ਫਿਰ 19 ਦੇ ਵਿੱਚ ਆਇਆ, ਹੁਣ 24 ਦੇ ਵਿੱਚ ਮੈਂ ਫਿਰ ਦੁਬਾਰਾ ਲੋਕਾਂ ਕੋਲ ਸਹਿਯੋਗ ਮੰਗ ਰਿਹਾ। ਲੇਕਿਨ ਸਾਡੇ ਜਿਹੜੇ ਨੇਤਾ ਨੇ ਇਸ ਗੱਲ ਤੋਂ ਬੇਖੌਫ ਹੋ ਕੇ ਬੈਠੇ ਨੇ ਕਿ ਸਾਨੂੰ ਕੁਝ ਨਹੀਂ ਕਰਨਾ ਪੈਂਦਾ, 5 ਸਾਲ ਆਰਾਮ ਨਾਲ ਬਵਾਂਗੇ, ਔਰ ਬੜੇ ਬੜੇ ਵਾਅਦੇ ਕਰਦੇ ਨੇ। ਸੋ ਉਹ ਵਾਅਦਿਆਂ ਨੂੰ ਨਕਾਰਦੇ ਹੋਇਆਂ ਅਸੀਂ ਫਿਰ ਮੈਦਾਨ ਦੇ ਵਿੱਚ ਉਤਰੇ ਆ ਤਾਂ ਕਿ ਨਸ਼ਾਖੋਰੀ ਨੂੰ ਖਤਮ ਕੀਤਾ ਜਾ ਸਕੇ, ਇੰਡਸਟਰੀ ਨੂੰ ਵਧਾਇਆ ਜਾ ਸਕੇ ਔਰ ਗਰੀਬ ਗੁਰਬਾ ਜਿਨ੍ਹਾਂ ਨੂੰ ਪੈਨਸ਼ਨ ਬਹੁਤ ਛੋਟੀ ਜਿਹੀ ਰਕਮ ਦਿੱਤੀ ਹੈ, ਜਿਹਦੇ ਨਾਲ ਉਹਦਾ ਦਵਾਈ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ, ਉਹਨਾਂ ਨੂੰ ਘੱਟ ਤੋਂ ਘੱਟ 30,000 ਰੁਪਇਆ ਪੈਨਸ਼ਨ ਜਿਹੜੀ ਹੈ ਮੈਂ ਲਗਾਉਣ ਦਾ ਵਾਅਦਾ ਕੀਤਾ ਹੈ। ਨਾਲ ਦੀ ਨਾਲ ਜੇ ਹਿੰਦੁਸਤਾਨ ਆਜ਼ਾਦ ਹੈ, ਲੋਕ ਅਸੀਂ ਸੋਚਦੇ ਹਾਂ ਆਜ਼ਾਦ ਹੈ, ਤੇ ਫਿਰ ਹਰ ਬੰਦੇ ਕੋਲ ਆਪਣਾ ਘਰ ਹੋਣਾ ਚਾਹੀਦਾ ਹੈ। ਸੋ ਸਰਕਾਰਾਂ ਤੋਂ ਅਸੀਂ ਮੰਗ ਕਰਾਂਗੇ, ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਵਾਂਗੇ ਕਿ ਹਰ ਵਿਅਕਤੀ ਕੋਲ ਕਿਰਾਏ ਦੇ ਵਿੱਚ, ਅਗਰ ਦੇਸ਼ ਆਜ਼ਾਦ ਹੈ ਤਾਂ ਆਜ਼ਾਦ ਪੂਰੇ ਮੁਲਕ ਵਾਸਤੇ ਕਿਰਾਇਆ, ਵੋਟ ਦੀ ਪਾਵਰ ਓਨੀ ਹੈ। ਤੇ ਕਿਉਂਕਿ ਦੇਖਣ ਵਿੱਚ ਆਉਂਦਾ ਕਿ ਗਰੀਬ ਗੁਰਬਾ ਅਜੇ ਵੀ ਬੰਦਿਸ਼ ਬਣ ਕੇ ਬੈਠਾ ਹੈ ਔਰ ਹਰ ਮਹੀਨੇ ਕਿਰਾਇਆ ਉਹਨੂੰ ਦੇਣਾ ਪੈਂਦਾ ਹੈ। ਔਰ ਸਰਕਾਰ ਬੜੇ ਬੜੇ ਪ੍ਰੋਜੈਕਟ ਲੈ ਕੇ ਆਉਂਦੀ ਹੈ ਤੇ ਫਿਰ ਕਿਰਾਏਦਾਰਾਂ ਨੂੰ ਕਿਉਂ ਨਹੀਂ ਵਸਾਉਂਦੀ? ਸੋ ਕਈ ਮੁੱਦੇ ਨੇ ਹਿੰਦੁਸਤਾਨ ਦੇ ਵਿੱਚ। ਪਹਿਲੋਂ ਅਸੀਂ ਅੰਮ੍ਰਿਤਸਰ ਤੋਂ ਇਸ ਮੁੱਦਿਆਂ ਨੂੰ ਲਾਗੂ ਕਰਕੇ 30,000 ਰੁਪਏ ਪੈਨਸ਼ਨ ਤੇ ਹਰ ਬੰਦੇ ਨੂੰ ਘਰ ਮੁਹੱਈਆ ਕਰਾਉਣਾ ਤੇ ਨਸ਼ੇ ਨੂੰ ਬਿਲਕੁਲ ਕੱਢਣਾ ਔਰ ਇੰਡਸਟਰੀ ਨੂੰ ਲਗਾਉਣਾ, ਰੁਜ਼ਗਾਰ ਦੇਣਾ, ਬੇਰੁਜ਼ਗਾਰੀ ਖਤਮ ਕਰਨੀ ਹੈ ਜੀ। ਦੇਖੋ, ਜਦੋਂ ਮੈਂ 2004 ਦੇ ਵਿੱਚ ਨਸ਼ੇ ਦੇ ਖਿਲਾਫ ਬਿਗਲ ਵਜਾਇਆ ਸੀ, ਉਸ ਤੋਂ ਬਾਅਦ ਹੀ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ ਔਰ ਕਈ ਇਲੈਕਸ਼ਨਾਂ ਦੇ ਵਿੱਚ ਲੜਾਈ ਝਗੜੇ ਵੀ ਹੋਏ। ਪੋਲੀਟੀਕਲ ਲੋਕਾਂ ਨੇ ਨਸ਼ੇ ਪਿਲਾ ਕਰਕੇ ਦੇਸ਼ ਨੂੰ ਜਿਹੜਾ ਚਲਾਉਣਾ ਚਾਹੁੰਦੇ ਨੇ। ਮੈਂ ਕਿਹਾ ਸੀਗਾ, ਇੱਕ ਕਾਰ ਦਾ ਡਰਾਈਵਰ ਨਸ਼ੇ 'ਚ ਹੋਵੇ, ਪੰਜ ਬੰਦਿਆਂ ਨੂੰ ਖਤਰਾ ਹੈ। ਜੇ ਇੱਕ ਬੱਸ ਦਾ ਡਰਾਈਵਰ ਨਸ਼ੇ ਦੇ ਵਿੱਚ ਹੋਵੇ ਤੇ ਪੂਰੀ ਬੱਸ ਨੂੰ ਖਤਰਾ ਹੈ। ਤੇ ਜੇ ਦੇਸ਼ ਚਲਾਉਣ ਵਾਲੇ ਨਸ਼ਾ ਵੰਡ ਕੇ ਲੋਕਾਂ ਨੂੰ ਵੋਟਾਂ ਪਾਉਂਦੇ ਨੇ, ਉਹ ਪੂਰੇ ਦੇਸ਼ ਨੂੰ ਖਤਰਾ ਹੈ। ਸੋ ਮੈਂ ਲੋਕਾਂ ਅਗਾੜੀ ਅਪੀਲ ਕਰਦਾ ਹਾਂ, ਇਹਨਾਂ ਧਮਕੀਆਂ ਤੋਂ, ਇਹਨਾਂ ਦੇ ਡਰਾਉਣ ਤੋਂ ਮੈਂ ਡਰਨ ਵਾਲਾ ਨਹੀਂ ਹਾਂ, ਕਿਉਂਕਿ ਬਾਰ-ਬਾਰ ਮੌਤ ਨਹੀਂ ਆਉਣੀ, ਮੌਤ ਨੇ ਇੱਕੋ ਵਾਰੀ ਆਉਣਾ। ਸੋ ਇੱਥੇ ਭੈ ਦੀ ਲੋੜ ਨਹੀਂ ਹੈ। ਤੋ ਸਮਾਜ ਅਗਾੜੀ ਬੇਨਤੀ ਕਰਾਂਗਾ, ਜਿੱਥੇ ਤੁਸੀਂ 70 ਸਾਲ ਪੋਲੀਟੀਕਲ ਲੋਕਾਂ ਨੂੰ ਵੋਟਾਂ ਪਾਈਆਂ, ਪਾਰਟੀਆਂ ਨੂੰ ਵੋਟਾਂ ਪਾਈਆਂ, ਜੇ ਦੇਸ਼ ਆਜ਼ਾਦ ਹੈ, ਭਗਤ ਸਿੰਘ ਆਜ਼ਾਦ ਵਰਗੇ, ਚੰਦਰ ਸ਼ੇਖਰ ਵਰਗੇ, ਇਹਨਾਂ ਸਾਰਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਸ਼ਹੀਦੀਆਂ ਦਿੱਤੀਆਂ ਨੇ, ਇਸ ਕਰਕੇ ਨਹੀਂ ਦਿੱਤੀਆਂ ਕੁਝ ਲੋਕ ਸਾਡੇ ਉੱਤੇ, ਸਾਡੇ ਤੇ ਕਬਜ਼ਾ ਕਰਕੇ ਫਿਰ ਦੁਬਾਰਾ ਸਾਨੂੰ ਇਸ ਰਾਹ ਦੇ ਵਿੱਚ ਲੈ ਕੇ ਜਾ ਰਹੇ ਨੇ। ਸਾਡੀ ਨੌਜਵਾਨ ਪੀੜ੍ਹੀ ਦੇਸ਼ ਖਾਲੀ ਕਰਕੇ ਬਾਹਰ ਵਿਦੇਸ਼ਾਂ ਵੱਲ ਕੂਚ ਕਰ ਰਹੀ ਹੈ ਤੇ ਸਾਨੂੰ ਫਿਰ ਅੰਗਰੇਜ਼ਾਂ ਨੂੰ ਕੱਢਣ ਦਾ ਕੀ ਫਾਇਦਾ ਸੀ? ਤਾਂ ਸੋ ਆਜ਼ਾਦੀ ਜਿਹੜੀ ਮਿਲੀ ਹੈ, ਉਹ ਸਾਡੀ ਜਿਹੜੀ ਜਿਹੜੇ ਆਪਣਾ ਪੋਲੀਟੀਕਲ ਜਿਹੜੇ ਲੋਕ ਨੇ, ਕੁਝ ਪਾਰਟੀਆਂ ਦੇ ਲੋਕ ਨੇ, ਜਿਨ੍ਹਾਂ ਨੇ ਆਪਣੇ ਸਿੰਬਲ ਨੂੰ ਪੂਰੇ ਹਿੰਦੁਸਤਾਨ 'ਚ ਜਾਲ ਵਿਛਾ ਦਿੱਤਾ ਹੈ, ਉਹਦੇ ਤੋਂ ਬਾਹਰ ਨਿਕਲਣ ਦੀ ਸਾਨੂੰ ਲੋੜ ਹੈ, ਤਾਂ ਦੇਸ਼ ਆਪਣੇ ਆਪ ਫਿਰ ਦੁਬਾਰਾ ਆਜ਼ਾਦ ਹੋਏਗਾ।
ਵੋਟਾਂ ਜਿਹੜੀਆਂ ਵਾ ਨਜ਼ਦੀਕ ਆ ਗਿਆ ਹੈ, ਕੀ ਮੈਸੇਜ ਹੈ?
ਦੇਖੋ, ਮੈਂ ਪਹਿਲੋਂ ਵੀ ਬੇਨਤੀ ਕਰ ਚੁੱਕਾ ਹਾਂ ਉਹਨਾਂ ਵੀਰਾਂ ਨੂੰ, ਉਹਨਾਂ ਨੌਜਵਾਨਾਂ ਨੂੰ, ਉਹਨਾਂ ਮਾਂ ਪਿਓ ਨੂੰ, ਅੱਜ ਦੇ ਯੂਥ ਨੂੰ ਕਿ ਜੇ ਸਮਝਦੇ ਹੋ ਕਿ ਭਾਰਤ ਆਜ਼ਾਦ ਹੈ ਤੇ ਸਾਨੂੰ ਇੱਕ ਵਾਰੀ ਫਿਰ ਦੁਬਾਰਾ ਇਹਨਾਂ ਪਾਰਟੀਆਂ ਤੋਂ ਆਜ਼ਾਦ ਹੋਣ ਦੀ ਲੋੜ ਹੈ।